ਦਾ ਸਨਮਾਨ ਹੋ ਰਿਹਾ। ਇੱਕ ਵਾਰੀ ਤਾੜੀਆਂ ਮਾਰ ਦਿਓ ਇਸ ਲੜਕੀ ਦੇ ਲਈ।
ਲੈ ਵੀ ਸਤਪਾਲ ਮਾਹੀ ਜੀ, ਇਹ ਹਰਪ੍ਰੀਤ ਕੌਰ ਆ ਕੋੜੀ ਸੇਖਾਂ।
ਨਾਲ ਉਹਨਾਂ ਦੇ
ਕਰਨ ਵਾਲਾ ਵਾਹਿਗੁਰੂ ਆ, ਕਰਨ ਵਾਲਾ ਪ੍ਰਮਾਤਮਾ।
ਫਾਦਰ।
ਆਪਾਂ ਇੱਕ ਜੈਕਾਰਾ ਛੱਡਿਆ ਸੀ ਤੇ ਮੈਨੂੰ ਨੀਟੂ ਕੰਗ ਭਾਈ ਦਾ ਫੋਨ ਆਇਆ ਵੀ ਗੋਲਡੀ ਖੱਟੜੇ ਹੋਣੀ, ਹਰਵਿੰਦਰ ਲੱਡੂ ਨੇ ਕਹਿੰਦੇ ਵੀ ਆਪਾਂ ਇਸ ਬੱਚੀ ਦਾ ਐਕਟਿਵਾ ਨਾਲ ਮਾਣ ਕਰਨਾ, ਪਰ ਉਹਨਾਂ ਨੇ ਉਹਨਾਂ ਦੀ ਸੋਚ ਸੀ ਵੀ ਅੱਜ ਮੋਟਰਸਾਈਕਲ ਦੇਣਾ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਜੀ। ਥੋੜਾ ਮੀਡੀਆ ਵਾਲੇ ਵੀ ਪਹਿਲਾਂ ਪਿੱਛੇ ਹੋ ਜੀ, ਥੋੜਾ ਥੋੜਾ ਪਿੱਛੇ ਹੋ, ਆਪਾਂ ਦਾਇਰਾ ਖੁੱਲਾ ਕਰੀਏ ਔਰ ਫਿਰ ਵਧੀਆ ਤਰੀਕੇ ਦੇ ਨਾਲ। ਆਓ ਜੀ, ਮਾਨ ਸਨਮਾਨ ਹਰਪ੍ਰੀਤ ਕੌਰ, ਉਹਨਾਂ ਦੇ ਫਾਦਰ ਰਣਧੀਰ ਸਿੰਘ ਜੀ, ਉਹ ਵੀ ਵਿਸ਼ੇਸ਼ ਤੌਰ ਤੇ ਆਏ ਨੇ। ਬੋਲੇ ਸੋ ਨਿਹਾਲ।
ਇੱਕ ਮੈਂ ਹੋਰ ਦਰਸ਼ਕ ਵੀਰਾਂ ਨਾਲ ਹਰਪ੍ਰੀਤ ਕੋਟ ਸਿੰਘਾਂ ਦੀ ਦਾਸਤਾਨ ਜਿਹੜੀ ਉਹ ਮੈਂ ਦੱਸਦਾ ਤੇ ਤੁਹਾਡੀਆਂ ਅੱਖਾਂ ਵਿੱਚ ਹੰਝੂ ਆ ਜਾਣਗੇ।
ਗੋਲਡੀ ਖੱਟੜੇ ਹੋਣਾ ਦਾ।
ਇਸ ਬੱਚੀ ਨੇ ਆਪਣੀ ਮਿਹਨਤ ਨਾਲ ਐਕਟਿਵਾ ਲਈ ਸੀ ਤੇ ਉਹ ਜਿਹੜੀ ਐਕਟਿਵਾ ਉਹ ਕੰਪਨੀ ਵਾਲੇ ਲੈ ਗਏ, ਕਿਉਂਕਿ ਇਹ ਭੈਣ ਤੋਂ ਕਿਸ਼ਤਾਂ ਨਹੀਂ ਤਾਰੀਆਂ ਗਈਆਂ। ਤੇ ਫਿਰ ਜਦੋਂ ਪਤਾ ਲੱਗਿਆ ਮੀਡੀਆ ਦੇ ਜ਼ਰੀਏ, ਲਾਈਵ ਦੇ ਜ਼ਰੀਏ ਨੀਟੂ ਕੰਗ ਹੋਣਾਂ ਨੂੰ, ਤੇ ਨੀਟੂ ਕੰਗ ਬਾਈ ਨੇ ਗੋਲਡੀ ਬਾਈ ਨਾਲ ਗੱਲ ਕੀਤੀ ਖੱਟੜੇ ਨਾਲ, ਤੇ ਗੋਲਡੀ ਬਾਈ ਨੇ ਕਿਹਾ ਵੀ ਸਾਡੀ ਸਾਰੀ ਨੈਸ਼ਨਲ ਕਬੱਡੀ ਵੱਲੋਂ ਇਸ ਸਾਥੀ ਕਮੈਂਟੇਟਰ ਦਾ ਔਰ ਪੰਜਾਬ ਦੀ ਕੋਇਲ ਦੇ ਨਾਲ ਇਹਦਾ ਆਪਾਂ ਜੋ ਮਾਣ ਸਨਮਾਨ ਕਰਦੇ ਨੇ ਮੋਟਰਸਾਈਕਲ ਦੇ ਨਾਲ ਇਸ ਬੱਚੀ ਦਾ।
ਹਾਂਜੀ, ਕਹਿੰਦੇ ਵੀ ਹਰਪ੍ਰੀਤ ਕਹਿੰਦੇ ਵੀ ਮੇਰੇ ਪਿਤਾ ਜੀ ਨਹੀਂ ਗਏ, ਅੱਜ ਉਹ ਹੁੰਦੇ ਇੱਥੇ, ਉਹ ਇਹ ਮਾਨ ਸਨਮਾਨ ਦੇਖਦੇ ਤੇ ਖੁਸ਼ੀ ਹੋਰ ਹੋਣੀ ਸੀ। ਔਰ ਧੀਆਂ ਦਾ ਕਹਿੰਦੇ ਪਿਆਰ ਜਿਹੜਾ ਉਹ ਮਾਂ-ਬਾਪ ਦੇ ਨਾਲ ਬੜਾ ਹੁੰਦਾ। ਲਓ ਆਓ ਜੀ, ਰਾਜੂ ਭਾਊ ਕਾਂਗੇ ਵਾਲਾ।
ਰਾਜੂ ਭਾਊ ਕਾਂਗੇ ਵਾਲਾ, ਤੂੰ ਕਿਤੇ ਸਟਾਰਟ ਸਾਡਾ ਜਾਮਾ ਨਹੀਂ, ਹੋਰ ਦੱਸ ਕੀ ਭਾਅ।